ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣਾ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਵੈੜ ਦਿਖਾਵਾਂਗੇ ਆਪਾਂ, ਗੱਭਣ ਵੈੜ, ਗੱਭਣ ਤਿਆਰ। ਤੇ ਆਪਾਂ ਪਹੁੰਚੇ ਆ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ ਹਾਂਜੀ, ਹੋਰ ਤੁਸੀਂ ਸੁਣਾਓ?
ਵਧੀਆ, ਕਿਰਪਾ ਵਾਹਿਗੁਰੂ ਦੀ।
ਕਿਰਪਾ ਵੀਰ ਜੀ ਚਾਹੀਦੀ ਹੈ ਵਾਹਿਗੁਰੂ।
ਹਾਂਜੀ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਫੋਨ ਨੰਬਰ ਬੋਲ ਦਿਓ ਭਾਜੀ।
ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ ਜੀ। ਬਾਈ ਦੱਸਿਓ ਹਾਂ ਵੈੜ ਦੇ ਬਾਰੇ।
ਹਾਂਜੀ ਹਾਂਜੀ। ਇਹ ਵੀਰ ਜੀ ਸੂਣ ਵਾਲੀ ਜੇ, ਗੱਭਣ ਤਿਆਰ ਆ, ਇੱਕ ਦੋ ਦਿਨ ਹੀ ਖੜੂਗੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਸੂਆ?
ਹਾਂਜੀ ਹਾਂਜੀ। ਸੂਆ ਵੀਰ ਜੀ ਉਹਨਾਂ ਦੂਜਾ ਸਾਨੂੰ ਕਿਹਾ, ਪਰ ਵੀਰ ਭਰਾ ਕੋ ਤੀਜਾ ਮੰਨ ਲਿਆ, ਆਪਾਂ ਦੂਜਾ ਨਹੀਂ ਕਹਿਣਾ, ਉਹ ਤੀਜਾ ਹੀ ਮੰਨ ਲਏ ਵੀਰ ਭਰਾ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਤੇ ਹੈ ਵੀ ਕ੍ਰਾਸ ਪਾਨ ਦੇ ਵਿੱਚ ਆ ਵੈੜ। ਬਈ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਵੀਰ ਜੀ ਆਂਦੇ ਵੀ 20 ਕਿਲੋ ਅਸੀਂ ਚੋਇਆ, ਸਾਡੇ ਘਰੇ ਲੈ ਆਇਓ ਜਿਹਨੂੰ ਵੀ ਦੋਗੇ ਨਾ ਵੈੜ, ਤੇ ਦੁੱਧ ਬਾਰੇ ਅਸੀਂ ਦੱਸਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 20 ਲੀਟਰ ਜਿਹੜਾ ਪਿਛਲੇ ਸੂਏ ਦੁੱਧ ਭਰਿਆ ਵਾ ਤੇ ਪੰਡਾਂ ਪਈਆਂ ਥੱਲੇ ਕਰਮ ਵਾਲੀ ਨੇ, ਤੇ ਹੈ ਵੀ ਕ੍ਰਾਸ ਦੇ ਵਿੱਚ ਆ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ, ਦੁੱਧ ਚੰਗਾ ਕੱਢੀ ਜਾਊਗੀ।
ਬਾਕੀ ਵੀਰ ਜੀ ਇੱਕੇ ਥਾਂ ਵੱਜ ਵੱਜ ਕੇ ਨਾ ਇਹਦੇ ਪੈਰ ਅੱਜ ਬਣਾਏ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਉਹਦੇ ਕਰਕੇ ਨੋਰਮਲ ਜਿਹਾ ਕਰਦੀ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪੱਕੇ ਥਣਾਂ ਦਾ ਵਜਨ ਕਰਕੇ ਥੋੜਾ ਜਿਹਾ ਚਲੋ, ਤੇ ਬਾਕੀ ਤੋਰਾ ਤਾਰਾ ਚੰਗਾ ਵਾ ਵੈੜ ਦਾ, ਤੇ ਥੱਲੇ ਵੀ ਪੰਡਾਂ ਹੀ ਪਾਈਆਂ ਵਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ।
ਘੁਮਾਇਓ ਇੱਕ ਵਾਰੀ ਐਨ ਮਾੜੀ ਜੀ। ਚਲੋ ਬੰਦ ਹੋ, ਕੋਈ ਨਹੀਂ ਬੰਦ। ਹਾਂ, ਇੱਥੋਂ ਐ ਨੂੰ ਘੁਮਾ ਦਿਓ ਥੋੜੀ ਜਿਹੀ। ਇਹ ਚੱਲ
ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਬਹੁਤ ਹੀ ਸ਼ਾਨਦਾਰ ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬਾਕੀ ਵੀਰ ਜੀ ਠੰਡੀ ਸੀਲ ਚੈੱਕ ਕਰ ਲਓ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੀ, ਕਾਫੀ ਆ ਗਈਆਂ ਵਾ ਤੇ ਹੈ ਵੀ ਕ੍ਰਾਸ ਦੇ ਵਿੱਚ, ਫੈਟ ਕੁਆਲਿਟੀ ਵੀ ਚੰਗੀ
ਇੱਧਰ ਹੋ ਜਾ।
ਰਾਜੀ ਬਾਜੀ ਵੀਰ ਜੀ ਤੁਸੀਂ ਚੈੱਕ ਕਰ ਸਕਦੇ ਵੀ ਰਾਜੀ ਬਾਜੀ ਫੁੱਲ ਆ।
ਤੇ ਨਾ ਕੋਈ ਗਰਮੀ ਨਹੀਂ ਤੇ ਨਾ ਕੋਈ ਠੰਡ ਨਹੀਂ। ਹਾਂਜੀ ਹਾਂਜੀ।
ਬਾਕੀ ਵੈੜ ਨੇ ਵੀਰ ਜੀ ਜਦੋਂ ਸੂਗੀ ਪੰਡਾਂ ਪਾਈਆਂ ਥੱਲੇ ਪੂਰੀਆਂ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ। ਲਓ ਜੀ, ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ। ਤੇ ਇਹਦਾ ਭਾਜੀ ਮੁੱਲ ਫਿਰ?
ਮੁੱਲ ਵੀਰ ਜੀ ਜਾਇਜ਼ ਹੀ ਕਰਦੀ, ਤੁਹਾਨੂੰ ਪਤਾ ਵੈੜ ਵੀ ਚੰਗੀ ਆ, ਤੇ ਮੁੱਲ ਕਰਦੀ ਹੈ 46,000 ਰੁਪਏ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਆਫਰ ਲਾ ਦਈਏ ਮੈਂ ਨਾ ਵੱਡੀ।
ਆਫਰ ਲਾ ਦਈਏ, ਆਫਰ ਅੱਜ ਦੇ ਇੱਕ ਤੇ ਲਾ ਦਈਏ 43,000 ਦੀ ਵੀਰ ਜੀ, 100 ਕਿਲੋਮੀਟਰ ਦੀ ਪਹੁੰਚ, ਤੇ ਸਿੱਧੀ 40,000 ਦੀ ਦੇ ਦਾਂਗੇ ਆਪਾਂ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਲਾਤੀ ਬਾਈ ਨੇ ਆਫਰ ਵੱਡੀ ਫਿਰ, 43,000 ਦੀ 100 ਕਿਲੋਮੀਟਰ ਪਹੁੰਚ ਤੇ ਸਿੱਧੀ ਕੇ ਵੀਰ ਭਰਾ ਨੇ ਲੈਣੀ ਤੇ ਫਿਰ 40,000 ਦੀ ਗੱਭਣ ਤਿਆਰ ਤੇ 20 ਲੀਟਰ ਦੁੱਧ ਪਿਛਲੇ ਸੂਏ ਭਰਿਆ ਵਾ ਕਰਮ ਵਾਲੀ ਨੇ।
ਹਾਂਜੀ ਹਾਂਜੀ। ਸਿੱਧੀ ਵੀਰ ਜੀ 40,000 ਦੀ ਦੇ ਦਾਂਗੇ। ਬਾਕੀ ਵੀਰ ਜੀ ਆਪਾਂ ਆਨੇ ਆ ਵੀ ਕਿਲੋ 2 ਕਿਲੋ ਵੱਧ ਕੱਢੂ, ਨਹੀਂ ਤੇ 20 ਤੇ ਪੱਕਾ ਕੱਢੂਗੀ ਨਾ।
ਅੱਛਾ ਜੀ।
ਹਾਂਜੀ ਹਾਂਜੀ, 20 ਤੇ ਪੱਕਾ ਕੱਢੂਗੀ, ਤੁਹਾਨੂੰ ਪਤਾ ਵੀ ਆਪਾਂ ਜ਼ਿਆਦਾ ਨਹੀਂ ਆਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਚਲੋ ਸਾਂਭ ਆ ਭਰਾਵਾਂ ਦੀ, ਕੋਈ ਚੰਗੀ ਸਾਂਭ ਕਰਨ ਵਾਲਾ ਤੇ ਚੰਗਾ ਦੁੱਧ ਕੱਢੀ ਜਾਊਗੀ। ਕ੍ਰੋਸ ਪਾਨ ਦੇ ਵਿੱਚ ਆ, ਵੈੜ ਚੰਗੀ ਆ।
ਮਾਰਕੀਟ 'ਚ ਵੀਰ ਜੀ ਡੰਗਰ ਨਹੀਂ ਲੱਭਣ ਡੇ, ਤਾਈਓ ਅੱਜ ਐਰਕੀ ਇੱਕੋ ਹੋਣੀ ਪਾਉਣੀ ਪਈ ਆ, ਬਾਹਰ ਡੰਗਰ ਨਹੀਂ ਲੱਭਣ ਡਿਆ।
ਅੱਛਾ ਜੀ। ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਇੱਧਰਲੀ ਸਾਈਡ ਤੋਂ ਫਿਰ ਚੈੱਕ ਕਰ ਸਕਦੇ ਤੁਸੀਂ, ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਮੁੱਠੀਦਾਰ ਥਣ ਲੱਗਾ ਪਿਆ ਵਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।